ਰਹਿ ਰਾਸ ਸਾਹਿਬ ਸਲੋਕ ਮਹਿਲਾ ਪਹਿਲਾ ਦੁਖ ਦਾਰੂ ਸੁਖ ਰੋਗ ਪਿਆ ਜਾਂ ਸੁਖ ਤਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਂ ਹਾਉ ਕਰੀ ਨਾ ਹੋਈ ਬੱਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਵਾਲਿਉ ਜਿਨ ਕੀ ਤਿਸ ਉਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਰ raag ਆਸਾ ਮਹੰਦਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤ ਬਹਿ ਸਰਬ ਸਮਾਲੇ ਬਾਜੇ ਤੇਰੇ ਨਾਦ ਅਨੇਕ ਅ ਸੰਖਾਂ ਕੀਤੇ ਤੇਰੇ ਗਾਵਣ ਹਾਰੇ ਕੀਤੇ ਤੇਰੇ ਰਾਗ ਪਰਿਸੀਆਂ ਕਹੀਆਂ ਕੀਤੇ ਤੇਰੇ ਗਾਵਣ ਹਾਰੇ ਗਾਵਨ ਤੁਧਨੋ ਪਵਣ ਪਾਣੀ ਬਾਸੰਤਰ ਗਾਵੇ ਰਾਜਾ ਧਰਮ ਦੁਆਰੇ गावਨ ਤੁਧਨੋ ਚੇਤ ਕੋ ਵਦ ਲਿਖ ਜਾਣਨ ਲਿਖ ਲੇਕ ਧਰਮ ਵਿਚਾਰੇ गावਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ गावਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ गावਨ ਤੁਧਨੋ ਸੇ ਦਸਮਾਤੀ ਅੰਦਰ गावਨ ਤੁਧਨੋ ਸਾਥ ਵਿਚਾਰੇ गावਨ ਤੁਦਨੋ जती सती संतोषी गावਨ ਤੁਦਨो वीर करारे गावਨ ਤੁਦਨो पण्डत पडन रखीशर जोग जोग वेदा नालै गावन तुदनो मोहनिया मनमोहन सुरगमच पयाले गावन तुदनो रत्न उपाय तेरे 68 ती रत्नाले गावन तुदनो जोध महाबल सूरा गावन तुदनो खानी चारे गाव नु तुद नो गावन खांड मंडल भै मंडा कर कर रखे तेरे तारे से तुद नो गावन जो तुद पावन रत्ते तेरे भगत रसाले और केते तुद नो गावन सेवा चेतना आवण नानक क्या बिचारे सोई सोई सदा सच साहिब साचा साची नाही ਹੈਪੀ ਹੋਸੀ ਜੈ ਨਾ ਜਸੀ ਰਚਨਾ ਜੇ ਨਰਚਾਈ ਰੰਗੇ ਰੰਗੇ ਭਾਂਤੇ ਕਰ ਕਰ ਦਿਨ ਸੀ ਮਾਇਆ ਜਨੀ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੇ ਵੜਾਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਸਾਹਾपत ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੋਣ ਵੱਡਾ ਆਖੇ ਸਭ ਕੋਏ ਕੀ ਵੱਡ ਵੱਡਾ ਡੇਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸੁਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਾ ਕੇ ਵਡਚੀਰਾ ਰਹਾਉ ਸਾਬ ਸੁਰਤੀ ਮਰਹਰਤ ਕਪਾਈ ਸਾਬ ਕੀਮਤ ਮਰ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੇ ਤੇਰ ਵਡਿਆਈ ਸਾਬ ਸਤ ਸਬ ਤਪ ਸਾਬ ਚੰਗਿਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਦੁੱਧ ਬਿਨ ਸਿੱਤਿ ਕਿਨਾਂ ਨਾ ਪਾਈਆ ਕਰਮ ਮਿਲੈ ਨਹੀਂ ਠਾਕ ਰਹੀਆ ਆਖਣ ਵਾਲਾ ਓਹ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਧਾਰਾ ਜਿਸ ਤੂੰ ਦੇਹ ਤਸੈ ਕਿਆ ਚਾਰਾ ਨਾਨਕ ਸਚ ਸਵਾਰਣ ਹਾਰਾ ਆਸਾ ਮਹਿਲਾ ਪਹਿਲਾ ਆਖਾਂ ਜੀਵਾ ਵਿਸਰਾ ਮਰ ਜਾਓ ਆਖਣ ਓਖਾ ਸੱਚਾ ਨਾਮ साचे नाम की लागै भूख उत भूख खाए चलिया दुख सो क्यों इसर मेरी माय साचा सा हैब साचा नाही रहा साचे नाम की तेल वड्या आखत के कीमत नहीं पाई जेसा मिलकै आखन पा वड्डा ना होवै काट ना जाय ना ओहु मरै न हो वैसोग, देंदार रहै न चुका पोग, गुण एहो और ना हिन कोई, ना को हुआ ना को होई, जेवड आपो तेवड तेरी दात, जिन दिन करकै किती रात, खासम विसार रहें ते कम जात, नानक अनुक ना बाज सनात, राग गुजरी महला चौथा हर के जन सतगुर सतपुर का बिनो करो गुरु पास हम कीर किरम सतगुर शरणाई कार दया नाम परगास मेरे मीत गुरुदेव मोको राम नाम परगास गुरमत नाम मेरा प्राण सखाई हर कीरत हमरी रहरास रहा ਹਰ ਜਨ ਕੇ ਵੜਾ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਾ ਤ੍ਰਿਪਤਾਸੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਿਗੁਰ ਸ਼ਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਨੇ ਨ ਤੁਰ ਮਸਤਗਿ ਲਿਖਿਆ ਲੇਖਾਸ ਧੰਨ ਧੰਨ ਸਤ ਸੰਗਤ ਜਿਤ ਖਾਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਲਾ ਪੰਜਵਾਂ ਕਾਹੇ ਰੇ ਮਨ ਚਿਤ ਵਹਿ ਉਦਮ ਦਿਆ ਹਰ ਹਰ ਜੀਉ ਪਰਿਆ ਸਹਿਰ ਪਥਰ ਮਹਿ ਜੰਤੇ ਪਾਈ ਤਾਕਾਰ ਜਿ ਕਿਆ ਗਕਰ ਤਰਿਆ मेरे माधो जी सतसंगत मिले सो तरया गुर परम पद पाया सुखे काष्ट हरया रहा जनन पिता लोक सुत बनता कोई न किस की तरया सिर सिर रिज कुसंबाहे ठाकुर काहे मन पौ कर ऊडे ऊड उड़ आवै सै कोसा तिस पाचै बचरे छरया ਤਿੰਨ ਕਾਵਣ ਖਲਾਵੇ ਕਾਵਣ ਜੁਗਾਵੇ ਮਨ ਮੈਂ ਸਿਮਰਨ ਕਰਿਆ ਸਾਧਨ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰਤਾਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹਿਲਾ ਚੌਥਾ ਸੋ ਪੁਰਖ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮਯਪਾਰਾ ਸਾਵਤਿ ਆਵੈ ਸਾਵਤਿ ਆਵੈ ਤੁਧ ਜੀ ਹਰ ਸੱਚੇ ਸਰਜਨ ਹਾਰਾ ਸਾਬਦੀ ਤੁਮਾਰੇ ਜੀ ਤੂੰ ਜੀ ਆਂ ਕਾ ਦਾਤਾਰ ਹਰ ਧਿਆਵੋ ਸੰਤੋਜੀ ਸਭ ਦੁਖ ਵਿਚਾਰਣ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ कया नानक जंत वेचारा तूं घट घटर सर्व निरंत्री हर हिकु पुर समान भिखारी जी सब तेरे चोज विडा तूं आपे दा आपे पुगता जी आऊं तुद बिन आवर न जा तूं पार ब्रह्म बेअंत बेअंत जी ਤੇਰੇ ਕਿਆ ਗੁਣੀ ਆਖ ਵਖਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤੈਨ ਕੁਰਬਾਨਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤੈਨ ਤੂਟੀ ਜਮ ਕੀ ਫਾਸੀ जिन निर्पन हर निर्पया जी तिन का साव गवासी जिन सेवया जिन सेवया मेरा हर जी ते हर हर रूप धन से धन से जिन हर्याया जी जन नानक जासे तेरी भगत तेरी भगत भंडार जी परे बेऽन्त बेऽन्ता तेरे भगत तेरे भगत सलाहन तुत जी हर अनेक अनंता तेरी अनक तेरी अनक अनकर हर पूजा जी तप ताप जप बेऽन्ता तेरे अनेक तेरे अनेक पड सिमरत सासत जी कारकिर्या खट कर्म कर्ता से भगत से भगत परे जन नानक जी जो पावै मेरे हर भगवंता ਵਾਦਪੁਰਖ ਪਰੰਪਰਕਰਤਾ ਜੀ ਤਉਦ ਜੇਵੜ ਅਵਰ ਨ ਕੋਈ ਤੁੰਡੂ ਗੁਰੂ ਏਕੋ ਸਦਾ ਸਤ ਆਤਮ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤਉਦ ਆਪੇ ਭਾਵ ਸੋਈ ਵਰਤਾ ਜੀ ਤੂੰ ਆਪੇ ਕਰੈ ਸੋ ਹੋਈ ਤਉਦ ਆਪੇ ਸ੍ਰੇਸ਼ਟ ਸਾਉ ਪਾਈ ਜੀ ਤੁਦ ਆਪੇ ਸਿਰ ਸਭ ਗੋਈ ਜਾਨ ਨਾਨਕ ਗੁਣ ਗਾਵਾ ਕਰਤੇ ਕੇ ਜੀ जो सब सका जानो आसा महला चौथा तू कता सचार मैं डासाई जो तो पावै सोई थी सी जो तू दे सोई हो पाई रहा सब तेरी तू सब नी त्याया जिसनो कृपा करें ते नाम रतन पाया गुरमुख लादा मन मुख गवाया ਤੁਹੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਵੋ ਸਭ ਤੁਝ ਹੀ ਮਾਹੈਂ ਤੁਝ ਬਿਨ ਦੂਜਾ ਕੋਈ ਨਾਹੈਂ ਜੀ ਜੰਤ ਸਭ ਤੇਰਾ ਖੇਰ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਣਾਏ ਸੋਹੀ ਜਨ ਜਾਣੈ ਹਰ ਗੁਣ ਸਦਹੀ ਆਖਵਖਾਣ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਿ ਦੇਹੀ ਹਰ ਨਾਮ ਸੁਮਾਇਆ తే కయా సో తుది బిన్ూజా అవరణ తర వే సో జన ను ప్రగట్సా మరడా పైలే నివాసా పాని పవకజ మోహో పగ నీ చాలా हम देखा तह डोबी अले मन एक न चेत सूड मना हर बिशरत तेरे गुण गल रखाओ ना हो जती सती नहीं पड़या मूर्ख मुगदा जन्म पया प्रणवत नानक तिन की शरणा जिन तू नाही विसरया आसा महला पंजवा పై ప్రాపత మేర కేవల నరణ కన్మ వృతాంగ తర్మ నాక మ साधना जन्या हर राया कहो नानकीचकर्मा इको ओंकार श्री वाहे गुरु जी की फते पातशाही दशमी कबे बाच बेनती चौपाई अमरी करो हाथ दर अच्छा पूर्ण हो की इच्छा तब चरणन मन रहा हमारा अपना जान करो प्रतपारा हमरे दुष्ट सब तुम काब हो आप हाथ दै मोहे बचाव सुखी बसै मोरो परिवार सेवक सिख सब करतारा तारा मोर अच्छा निज कर दै कर सबरन को आज सिंह कर पूर्ण होए हमारी आशा तोर भजन की रह प्यासा ਹੁਮਾ ਛਾੜ ਕੋਈ ਅਵਰਣ ਧਿਆਉ ਜੋ ਬਰ ਚਹੋਂ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁਣ ਚੁਣ ਸੱਤਰ ਹਮਾਰੇ ਮਾਰੀਆ ਆਪ ਹਾਥ ਦਾ ਮੁਝੇ ਉਭਰਿ ਆਏ ਮਰਨ ਕਾਲ ਕਾ ਤ੍ਰਾਸ ਨਿਵਰੇਆ ਊ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੂਜੂ ਕਰਿ ਹੋ ਰੱਛਾ ਰਾਖ ਲੇਹੋ ਮਹ ਰਾਖਣ ਹਾਰੇ ਸਾਹਿਬ ਸੰਤਾ ਸਹਾਈ ਤੇਆਰੇ दीन बुष्के हन्ता तु पुरी चतुर्दश कन्ता काल पाए ब्रह्मा भवतरा काल पाए शिवजू अवतरा काल पाये कालि प्रकाशा सकल काल का किया तमासा काल जोगी शिव कि वेदराज ब्रह्मा जू जु जुयो जव काल सब लोक सुवारा नमस्कार है हमारा यव काल सब जगत बनायो देव दक्षन उपजायो ආදන්තේ කෑවතාරා ස්वයිගරු සම්ජයෝහමාරා නමශ්ගාර්ථය සහි කෝහමාරී සැකළ ප්‍රධාධන යාභසවාරි සෙව්කනකෝ සෙව්ගුණුසක දියෝ සතරනකෝ පළමෝ බදගීෝ ටටකටකයන් තරගීජානත පලෙබුරෙකි පිරිපශානත ජීතීතයකොංචරේ ඇස්තුල්ලා औ සපරගර පදृषෂ් කරපුල්ල संतनंद को पाए ते दुखी सुख पाए साधन के सुखी एक एक की पीर पहचान कट कट के पट पट की जानै जाव उदरक करा कर तारा प्रजा तरतव देहे अपारा जव आकरक करत हो कबहु तुम मैं मिलत देह धर सब हु जेते बदन शेष सब तारै आप अपनी बूजी उचारै तुम सब हीते रहत निरालम जानत बेद भेद अर आलम निरंकार निर्विकार निर्लंब आद अनील अनाद असंभ ताका मूढ उचारत भेदा जाको भेद न पावत बेदा ताकोकर पाहनि अनमानत महामूळ कश भेद न जानत మహాదే కోత సరంకారు హిన్సారా కే ప్రత సంసారిక రూపరూపా రంగ పరావ కహా అస తిని మేరీ తుకరఖ ఉష్ట జితే ఉఠవత ఉత్పాతా సకల మలేచ కో రణకా ਜੇ ਆਤਮਾ ਤੋਇ ਤਾ ਹੋਇ ਸਰ ਨਹੀਂ ਪਾਰੇ ਤਿਨਕੇ ਦੁਸ਼ਟ ਦੁਖ ਤਹਵਾ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਐ ਹੈ ਤਾਕੇ ਕਾਲ ਨਿਕਟਨ ਐ ਹੈ ਰੱਛਾ ਹੋਇ ਤਾਹੀ ਸਭ ਕਾਲਾ ਦੁਸ਼ਟ ਅਰੇਸਟ ਕਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨਿਹਰ ਹੋ ਤਾਕੇ ਤਾਪਤ ਨਕਮੋ ਹਰ ਹੋ रेद सेद कार सब हो दुष्ट छाश व सक कोई एक बार जिन तुम संभारा काल फांसते ताहे उभारा जिन नर नाम ते हारू कहा दारद दुष्ट दोख ते रहा खड़ग केत मैं शरण तिहारी आप हाथ दैले हो बारी सर्ब ठार मौहो सहाई दुष्ट दोख तेले हो बचाई खडग केत मैं शरण तेहारी आप हाथ दैले हो बारी सर्व ठार्मो हो सहाय दुष्ट दोख ले हो बचाई समय माहि गहि जब ते तुम रहत तब ते कौआ कतरे नहीं आन्नेओ राम रहीम पुराण कुरान अनेक कहै मते क न माननेओ सिमरत शास्त्र वेद सब बहु भेद कहै हम एक न जान्यो श्री अजपान कृपा तुम री करौ मैं न कह्यो सब तोहे बखान्यो दुहरा सगल दुवार कौ छाडकै गहे ओ तुहारो द्वार बाहि गहे की लाज अस गोविंद दास तुकार राम कली महल्ला तीजा आनंद एक ओंकार सतगुरु प्रसार आनंद भया मेरी माए सतगुरु मैं पाया सतगुरु ता पाया सहज सेती मनवजियां वाधैया राग रतन परिवार परियां शब्द गावन आईया शाबदो ता गावो हरि के रा मन जिनी बसाया ਕਹ ਨਾਨਕ ਆਨੰਦ ਹੋਆ ਉਹ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਾਬ ਵਿਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਾ ਗੱਲਾਂ ਸਮ ਰਤ ਸੁਆਮੀ ਸੋ ਕਿਉ ਮਨੋ ਵਿਸਾਰੇ कहा नानक मन मेरे सदार ना ले। ना रह? सो सदा रहो हरनाले साचे साहिब क्या न कर तेरा घर ता तेरा सब किस है जिस देह सो पावै सदा सेवत सलाह तेरी नाम मन बसावै नाम जिन मन बसिया वाजे शब्द कने रे कहा नानक सच्चे साहिब

ਵਾਜੇ ਪੰਚ ਸ਼ਵਤਤ ਘਰ ਸਭਾਗੈ ਘਰ ਸਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹ ਨਾਨਕ ਤਹਿ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋ ਰਤ ਪੂ पार भ्रह्म प्रभ पाया उतरे सगल विसूरे संताप उतरे सुनी सच्ची वाणी संत साजन पये सरसे पूरे गुरते जि सुनते पुनीत कहते पवि सतगुरया पर पूरे बिनवंत नानक अनहद अनहदूरे मुदा बि महला थाल विच तेन वस्तु सात संतोख विचारो अमृत नाम का पयो जस्का सब आधारो ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹੇ ਵਸਤ ਜੀਨਹ ਜਾਈ ਨਿਤ ਨਿਤ ਰਖਉਰਤਾਰੋ ਤਮ ਸੰਸਾਰ ਚਰਨ ਲਗਤਰਿਐ ਸਭ ਨਾਨਕ ਬ੍ਰਹਮ ਪ੍ਰਸਾਰੋ ਸ਼ਲੋਕ ਮਹੈਲਾ ਪੰਜਵਾਂ ਕੇਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਕੀਤੋਈ मैं निर्गुण यारे को गुण नाही आपे तर्स पयो तर्स पया रामत रामो सतगुरु सजना मिले आ। नानक नामा मिले ता जीवा तन मन थिव हरेया तरस पया मह रामत होई सतगुरु सजना मिलेया नानक नाम मिले ता जीवा तन मन थी वे हरे आ पौड़ी चित तू समरथ जिथ कोए नाहे उथ तेरी रख अग्नि उदर माहे ਸੁਣ ਕਹ ਜਮਕੇ ਦੂਤ ਨਾਇ ਤੇਰਾ ਛਡ ਜਾਏ ਬਹੁ ਜਲ ਬਿਖਮੈ ਸਗਾ ਹੋ ਗੁਰ ਸ਼ਬਦੀ ਪਾਰ ਪਾਏ ਜਿਨ ਕੋ ਲਗੀ ਪਿਆਸ ਅੰਮ੍ਰਿਤ ਈ ਖਾਏ ਕਲ ਮੈਂ ਇਹੋ ਪੁਨ ਗੁਣ ਗੋਵਿੰਦ ਗਾਏ ਸਾਵਸਨੋ ਕਿਰਪਾਲੋ ਸੁਮਹਲੇ ਸਾਹੇ ਸਾਹੇ ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ सलोक महला पंजवा अंतर गुर आराधना जिहवा जप गुर नाम नेत्री सतगुर पेखना श्रवणी सुनना साथ गुर नाम सतगुर से रते दरग है पाइय ठाव कह नानक कृपा करे जिसनों एह वथ दे जागमह उत्तम काडिया विरले के के महला पंजवा रखे रखन हार आप उबारयन गुर की पैरी पाए काय सवारयन हो आया पदयालो मनो न विसारयन साध जना का संग पव जल तारयन साकत निंदक दुष्ट खन माहे बिदारयन तेस साहिब की टेक नानक मनः माहे जिस सिमरत सुख हो सगले दुख जहे तिस साहिब की ते नानक मन माहे जिस सिमरत सुख होए ਸਾਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ